ਲਓ ਜੀ, ਸ਼ਰਾਬ ਪਸੰਦ ਕਰਨ ਵਾਲਿਆਂ ਦੇ ਲਈ ਹੈ ਰਾਹਤ ਦੀ ਖਬਰ, ਹੁਣ ਨਹੀਂ ਲੈਣੀ ਪਵੇਗੀ ਮਹਿੰਗੇ ਭਾਅ ਦੀ ਸ਼ਰਾਬ, ਠੇਕੇਦਾਰ ਨਹੀਂ ਕਰ ਸਕਣਗੇ ਆਪਣੀ ਮਨਮਰਜ਼ੀ ਤੇ ਵਿਭਾਗ ਨੇ ਇਸ ਸਬੰਧ ਦੇ ਵਿੱਚ ਜਾਰੀ ਕਰ ਦਿੱਤੀ ਹੈ ਗਾਈਡਲਾਈਨ। ਜੀ ਹਾਂ, ਇਸ ਵੇਲੇ ਜਿਹੜੇ ਲੋਕ ਸ਼ਰਾਬ ਪਸੰਦ ਕਰਦੇ ਨੇ ਉਹਨਾਂ ਦੇ ਲਈ ਰਾਹਤ ਦੀ ਖਬਰ ਹੈ, ਕਿਉਂਕਿ ਹੁਣ ਉਹਨਾਂ ਨੂੰ ਮਹਿੰਗੇ ਭਾਅ ਦੀ ਸ਼ਰਾਬ ਨਹੀਂ ਖਰੀਦਣੀ ਪਵੇਗੀ ਤੇ ਨਾ ਹੀ ਠੇਕੇਦਾਰ ਆਪਣੀ ਮਨਮਰਜ਼ੀ ਕਰ ਸਕਣਗੇ। ਇਸ ਦੇ ਸਬੰਧ ਦੇ ਵਿੱਚ ਆਬਕਾਰੀ ਵਿਭਾਗ ਨੇ ਗਾਈਡਲਾਈਨ ਜਾਰੀ ਕਰ ਦਿੱਤੀਆਂ ਨੇ ਤੇ ਨਾਲ ਹੀ ਰੇਟ ਲਿਸਟ ਵੀ ਤੈਅ ਕਰ ਦਿੱਤੀ ਹੈ ਤੇ ਜਾਰੀ ਵੀ ਕਰ ਦਿੱਤੀ ਹੈ। ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਖੁਸ਼ੀ ਦਾ ਮੌਕਾ ਹੁੰਦਾ ਹੈ, ਖਾਸ ਤੌਰ ਤੇ ਜਦੋਂ ਕੋਈ ਵਿਆਹ ਸਮਾਗਮ ਹੁੰਦਾ ਹੈ, ਤੇ ਉਸ ਦੇ ਵਿੱਚ ਸ਼ਰਾਬ ਦਾ, ਵਿਸਕੀ ਦਾ ਜਿਹੜਾ ਸਟਾਲ ਹੈ ਉਹ ਹਰ ਹਾਲਤ ਹੀ ਲੱਗਦਾ ਹੈ ਤੇ ਨਾਲ ਹੀ ਜਿਹੜਾ ਇਹ ਪ੍ਰੋਗਰਾਮ ਪ੍ਰਬੰਧਕ ਹੁੰਦਾ ਹੈ ਉਸ ਨੂੰ ਮਹਿੰਗੇ ਭਾਅ ਤੇ ਸ਼ਰਾਬ ਜਿਹੜੀ ਹੈ ਉਹ ਖਰੀਦਣੀ ਪੈਂਦੀ ਹੈ, ਕਿਉਂਕਿ ਜਦੋਂ ਕੋਈ ਮੈਰਿਜ ਪੈਲੇਸ ਜਾਂ ਫਿਰ ਰਿਜ਼ੋਰਟ ਬੁੱਕ ਕੀਤਾ ਜਾਂਦਾ ਹੈ ਤੇ ਉਸ ਦੇ ਮਾਲਕ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਜਿਹੜੇ ਠੇਕੇਦਾਰਾਂ ਦੇ ਨਾਲ ਉਹਨਾਂ ਦਾ ਸੰਪਰਕ ਹੈ ਉੱਥੋਂ ਹੀ ਇਹ ਸ਼ਰਾਬ ਜਾਂ ਵਿਸਕੀ ਖਰੀਦੀ ਜਾਵੇ। ਜੇਕਰ ਜਿਹੜਾ ਖਪਤਕਾਰ ਹੈ ਉਹ ਇਸ ਗੱਲ ਤੋਂ ਮਨਾ ਕਰਦਾ ਹੈ ਤਾਂ ਫਿਰ ਉੱਥੇ ਹੁੱਲੜਬਾਜੀ ਹੋਣ ਦੇ ਵੀ ਚਾਂਸ ਵੱਧ ਜਾਂਦੇ ਨੇ ਤੇ ਕਈ ਵਾਰ ਤਾਂ ਪੈਲਸ ਦਾ ਜਿਹੜਾ ਮਾਲਕ ਹੈ ਜਾਂ ਫਿਰ ਜਿਹੜਾ ਠੇਕੇਦਾਰ ਹੈ ਇਸ ਪੈਲਸ ਦੇ ਨਾਲ ਸੰਬੰਧਿਤ ਹੁੰਦਾ ਹੈ, ਉਸ ਦੇ ਜਿਹੜੇ ਕਰਿੰਦੇ ਉੱਥੇ ਆਉਂਦੇ ਨੇ ਤੇ ਜਾ ਕੇ ਹੁੱਲੜਬਾਜੀ ਤੱਕ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੇ ਤੇ ਵਿਆਹ ਸਮਾਗਮ ਦੇ ਵਿੱਚ ਭੰਗ ਪਾ ਦਿੰਦੇ ਨੇ। ਇਸ ਕਰਕੇ ਜਿਹੜਾ ਖਪਤਕਾਰ ਹੁੰਦਾ ਹੈ, ਇਸ ਸਮਾਗਮ ਦਾ ਜਿਹੜਾ ਪ੍ਰਬੰਧਕ ਹੁੰਦਾ ਹੈ, ਉਹ ਮਜਬੂਰ ਹੁੰਦਾ ਹੈ ਕਿ ਜਿਸ ਵੀ ਰੇਟ ਤੇ ਜਿਹੜਾ ਠੇਕੇਦਾਰ ਹੈ ਉਹ ਸ਼ਰਾਬ ਜਾਂ ਵਿਸਕੀ ਦਿੰਦਾ ਹੈ, ਉਹ ਮਜਬੂਰਨ ਉਸੇ ਹੀ ਰੇਟ ਤੇ ਖਰੀਦ ਲੈਂਦਾ ਹੈ, ਜਿਸ ਦੇ ਨਾਲ ਉਹਨਾਂ ਦਾ ਜਿਹੜਾ ਆਰਥਿਕ ਹੈ ਸ਼ੋਸ਼ਣ ਹੁੰਦਾ ਹੈ। ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਦੇ ਵੱਲੋਂ ਜਿਹੜੀਆਂ ਗਾਈਡਲਾਈਨ ਨੇ ਉਹ ਦਿੱਤੀਆਂ ਗਈਆਂ ਨੇ ਤੇ ਨਾਲ ਹੀ ਹੁਕਮ ਵੀ ਜਾਰੀ ਕਰ ਦਿੱਤੇ ਨੇ ਕਿ ਇਹਨੂੰ ਅਮਲ ਦੇ ਵਿੱਚ ਲਿਆਂਦਾ ਜਾਵੇ। ਸੋ ਆਬਕਾਰੀ ਵਿਭਾਗ ਦੇ ਵੱਲੋਂ ਇਹ ਗਾਈਡਲਾਈਨਸ ਜਾਰੀ ਕਰ ਦਿੱਤੀਆਂ ਗਈਆਂ ਨੇ ਤੇ ਜਿਹੜੀ ਰੇਟ ਲਿਸਟ ਹੈ ਉਹ ਵੀ ਜਾਰੀ ਕਰ ਦਿੱਤੀ ਗਈ ਹੈ। ਇੱਥੇ ਆਬਕਾਰੀ ਵਿਭਾਗ ਦਾ ਇਹ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਸ਼ਰਾਬ ਤੇ ਵਿਸਕੀ ਦਾ ਜਿਹੜਾ ਮੁੱਲ ਹੈ ਉਹ ਦੂਸਰੇ ਸੂਬਿਆਂ ਦੇ ਨਾਲੋਂ ਪਹਿਲਾਂ ਹੀ ਜ਼ਿਆਦਾ ਹੈ। ਦੂਸਰੇ ਸੂਬਿਆਂ ਦੇ ਵਿੱਚ ਜਿਹੜੀ ਇਹ ਸ਼ਰਾਬ ਹੈ, ਵਿਸਕੀ ਹੈ, ਉਸ ਦਾ ਰੇਟ ਘੱਟ ਹੈ। ਇਸ ਕਰਕੇ ਜਿਹੜੇ ਖਪਤਕਾਰ ਨੇ ਉਹਨਾਂ ਦਾ ਆਰਥਿਕ ਸ਼ੋਸ਼ਣ ਹੁੰਦਾ ਹੈ। ਇਸੇ ਹੀ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਜਿਹੜੀ ਹੈ ਰੇਟ ਲਿਸਟ ਉਹ ਜਾਰੀ ਕਰ ਦਿੱਤੀ ਗਈ ਹੈ। ਇਸ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਪ੍ਰਤੀ ਪੇਟੀ ਜਿਹੜਾ ਇਹ ਰੇਟ ਹੈ ਉਹ ਤੈਅ ਕੀਤਾ ਗਿਆ ਹੈ। ਟੀਚਰਸ ਦੀ ਜਿਹੜੀ ਪੇਟੀ ਹੈ ਉਸ ਦਾ ਮੁੱਲ ਚੁਰਾਸੀ ਸੌ ਰੁਪਏ ਤੈਅ ਕਰ ਦਿੱਤਾ ਗਿਆ ਹੈ ਤੇ ਡਬਲ ਬਲੈਕ ਦੀ ਜਿਹੜੀ ਪੇਟੀ ਹੈ ਉਸ ਦਾ ਰੇਟ ਪੈਂਤੀ ਹਜ਼ਾਰ ਰੁਪਏ ਤੈਅ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਸ਼ਰਾਬ ਦੀਆਂ ਤੇ ਵਿਸਕੀ ਦੀਆਂ ਕਿਸਮਾਂ ਨੇ, ਉਹਨਾਂ ਦੀਆਂ ਵੀ ਜਿਹੜੀਆਂ ਪੇਟੀਆਂ ਨੇ ਉਹਨਾਂ ਦਾ ਵੀ ਰੇਟ ਤੈਅ ਕਰ ਦਿੱਤਾ ਗਿਆ ਹੈ ਤੇ ਇਸ ਦੇ ਸਬੰਧ ਦੇ ਵਿੱਚ ਜਿਹੜੀ ਰੇਟ ਲਿਸਟ ਹੈ ਉਹ ਵੀ ਜਾਰੀ ਕਰ ਦਿੱਤੀ ਗਈ ਹੈ। ਨਾਲ ਹੀ ਇਹ ਵੀ ਹੁਕਮ ਦਿੱਤੇ ਗਏ ਨੇ ਕਿ ਜੇਕਰ ਕੋਈ ਵੀ ਠੇਕੇਦਾਰ ਜਾਂ ਫਿਰ ਕੋਈ ਵੀ ਇਸ ਸਰਕਲ ਵਾਲਾ ਵਿਅਕਤੀ ਮਹਿੰਗੇ ਭਾਅ ਤੇ ਜਿਹੜੀ ਸ਼ਰਾਬ ਦਿੰਦਾ ਹੈ, ਇਸ ਰੇਟ ਲਿਸਟ ਤੋਂ ਇਲਾਵਾ ਕਿਸੇ ਹੋਰ ਰੇਟ ਦੇ ਹਿਸਾਬ ਦੇ ਨਾਲ ਵਿਸਕੀ ਜਾਂ ਸ਼ਰਾਬ ਦਿੰਦਾ ਹੈ, ਤਾਂ ਉਸ ਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਇਸ ਕਰਕੇ ਜੇਕਰ ਵੀ ਕਿਸੇ ਨੂੰ ਇਸ ਸੰਬੰਧ ਦੇ ਵਿੱਚ ਸ਼ਿਕਾਇਤ ਹੈ ਤਾਂ ਉਹ ਜਿਹੜੀ ਇਸ ਵਿਭਾਗ ਨੂੰ ਈਮੇਲ ਕਰ ਸਕਦਾ ਹੈ, ਲਿਖਤੀ ਰੂਪ ਦੇ ਵਿੱਚ ਜਿਹੜੀ ਸ਼ਿਕਾਇਤ ਹੈ ਉਹ ਦਰਜ ਕਰਵਾ ਸਕਦਾ ਹੈ ਤੇ ਨਾਲ ਹੀ ਉਸ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਸੋ ਜਿਹੜੇ ਵੀ ਲੋਕ ਹੁਣ ਸ਼ਰਾਬ ਵਿਸਕੀ ਪਸੰਦ ਕਰਦੇ ਨੇ, ਉਹਨਾਂ ਦੇ ਲਈ ਰਾਹਤ ਦੀ ਖਬਰ ਹੈ, ਕਿਉਂਕਿ ਜਿਹੜੇ ਠੇਕੇਦਾਰ ਨੇ ਉਹ ਹੁਣ ਸ਼ਰਾਬ ਨੂੰ ਆਪਣੇ ਰੇਟ ਦੇ, ਆਪਣੇ ਮਨਮਰਜ਼ੀ ਦੇ ਹਿਸਾਬ ਦੇ ਨਾਲ ਜਿਹੜਾ ਰੇਟ ਤੈਅ ਨਹੀਂ ਕਰ ਸਕਣਗੇ।